ਸਤਿ ਸ੍ਰੀ ਅਕਾਲ, ਅਸਲਾਮ ਅਲੈਕੁਮ, ਨਮਸਕਾਰ। ਪਾਕਿਸਤਾਨ ਭਾਰਤ ਦੀ ਹੱਦ ਨਾਲ ਪਾਕਿਸਤਾਨ ਦਾ ਆਖਰੀ ਰੇਲਵੇ ਸਟੇਸ਼ਨ ਚੱਕ ਅਮਰੂ, ਜੋ ਕਿ ਉੱਨੀ ਸੌ ਸੰਤਾਲੀ ਦੇ ਵੇਲੇ ਸਮੇਂ ਦੇ ਹਾਲਾਤ ਬਦਲਣ ਕਰਕੇ Hayat Nagar Gurdaspur ਵਿੱਚ ਆਏ ਵਸੇ ਬਜ਼ੁਰਗਾਂ ਦਾ ਇਹ ਗਰਾਂ, ਰੇਲਵੇ ਸਟੇਸ਼ਨ ਸਭ ਬਰਬਾਦ ਹੋ ਗਏ ਤੇ ਉੱਨੀ ਸੌ ਸੰਤਾਲੀ ਵੇਲੇ ਹਿਜਰਤ ਕਰਕੇ ਸਮੇਂ ਨੇ ਆਪਣਾ ਕਰਵਟ ਬਦਲਿਆ।
ਤੁਹਾਡਾ ਜਨਮ ਕਿੱਥੇ ਹੋਇਆ?
ਪਾਕਿਸਤਾਨ ਸਾਡਾ ਦੇ ਵਿੱਚ ਚੱਕ ਅਮਰੂ।
ਕਿਹੜੀ ਬਰਾਦਰੀ ਆਪਣੀ?
ਹਾਂਜੀ, ਆਰੀਆ।
ਆਰੀਆ। ਅੱਛਾ, ਜਨਮ ਤੁਹਾਡਾ ਉੱਥੇ ਹੋਇਆ? ਕਿੰਨੇ ਸਾਲ ਦੇ ਸੀ ਉਦੋਂ?
ਉਹਦਾ ਤਿੰਨ ਸਾਲ ਦੇ, ਪਤਾ ਨਹੀਂ।
ਚੱਕ ਅਮਰੂ ਜ਼ਿਲ੍ਹਾ ਸਿਆਲਕੋਟ ਸੀ ਨਾ?
ਨਹੀਂ, ਗੁਰਦਾਸਪੁਰ।
ਗੁਰਦਾਸਪੁਰ ਹੀ ਪੈਂਦਾ ਸੀ, ਸ਼ੱਕਰਗੜ੍ਹ ਤਹਿਸੀਲ।
ਹਾਂ, ਸ਼ੱਕਰ ਸੀ।
ਸਟੇਸ਼ਨ ਸੀ ਉੱਥੇ ਰੇਲਵੇ ਦਾ?
ਆਖਰੀ ਸਟੇਸ਼ਨ ਉਹ ਹੋਈ, ਅਖੀਰਲਾ ਸਟੇਸ਼ਨ ਸੀ।
ਠੀਕ।
ਚੱਕ ਅਮਰੂ ਅਖੀਰਲਾ ਸਟੇਸ਼ਨ, ਜ਼ਿਲ੍ਹਾ ਉਹ।
ਜ਼ਿਲ੍ਹਾ।